ਇਹ ਅਕਾਲੀ ਦਲ ਲੁਧਿਆਣਾ ਲੋਕ ਸਭਾ ਦਾ ਟਿਕਟ।
ਉਹਦਾ ਨਾ ਇਲਾਜ ਕਰਾ ਦਿਓ ਪਹਿਲਾਂ, ਉਹਦਾ ਬਹੁਤ ਕੁਝ ਬੋਲ ਜਾਂਦਾ, ਅਬਲੀਆਂ ਟਬਲੀਆਂ ਮਾਰੀ ਜਾਂਦਾ, ਉਹਦੇ ਨਾ ਪਰਵਾਹ ਕਰਿਆ ਕਰੋ।
ਐਸਆਈਟੀ ਨੂੰ
ਉਹਨੂੰ ਇਹ ਗੱਲ ਪੁੱਛੀ ਕਿ ਅੱਜ ਤਾਂ ਤੈਨੂੰ ਬਾਦਲ ਸਾਹਿਬ ਤੇ ਇੰਨਾ ਨੁਕਸ ਲੱਭੀ ਜਾਂਦਾ, ਉਦੋਂ ਆ ਕੇ ਚਰਨਾਂ 'ਚ ਬੈਠਿਆ ਰਹਿੰਦਾ ਸੀਗਾ, ਬਾਪੂ ਜੀ, ਬਾਪੂ ਜੀ, ਬਾਪੂ ਜੀ। ਇਸ ਲਈ ਰਹਿਣ ਦੇ ਭਾਊ ਉਹਦੀਆਂ ਗੱਲਾਂ, ਉਹ ਥੋੜਾ ਉਹਦਾ ਤਾਂ ਸਰਕਾਰੀ ਬੰਦਾ ਹੈ, ਜਿਹਦੀ ਸਰਕਾਰ ਉਹਦਾ ਬਾਪੂ। ਅੱਜ ਕੱਲ ਉਹਨੇ ਭਗਵੰਤ ਮਾਨ ਨੂੰ ਬਾਪੂ ਬਣਾ ਲਿਆ, ਪਹਿਲਾਂ ਕੈਪਟਨ ਸਾਹਿਬ ਨੂੰ ਬਣਾ ਲਿਆ ਸੀ, ਉਹ ਤੋਂ ਪਹਿਲਾਂ ਸਾਡਾ ਬਾਪੂ ਉਹਦਾ ਬਾਪੂ ਬਣ ਗਿਆ। ਇਸ ਲਈ ਉਹਦੀਆਂ ਗੱਲਾਂ ਛੱਡੋ, ਕੋਈ ਕੰਮ ਦੀ ਗੱਲ ਕਰੋ।
ਮਜੀਠੀਆ ਸਾਹਿਬ, ਪਹਿਲਾਂ 7.5 ਘੰਟੇ
ਹਾਂਜੀ।
ਐਸਆਈਟੀ ਤੁਸੀਂ ਕਹਿ ਰਹੇ ਹੋ ਬੇਸਲੈਸ ਕਰ ਰਹੀ ਹੈ, ਤਾਂ ਲੀਗਲੀ ਚੈਲੰਜ ਵੀ ਕਰੋਗੇ ਨਾ?
ਉਹ ਸਭ ਕੁਝ ਕਰਾਂਗੇ, ਤੁਹਾਨੂੰ ਸਮੇਂ ਨਾਲ ਦੱਸਾਂਗੇ।
ਮਜੀਠੀਆ ਸਾਹਿਬ, ਪਹਿਲਾਂ 7 ਘੰਟੇ ਪੁੱਛਗਿੱਛ, ਅੱਜ ਵੀ 4 ਤੋਂ 5 ਘੰਟੇ ਦਾ ਸਮਾਂ ਹੋ
ਚਲੋ ਇਸੇ ਬਹਾਨੇ ਮੇਰਾ ਵੀ ਉਹ ਨਹੀਂ ਨਹੀਂ, ਇਹਨਾਂ ਦੀ ਤਾਂ ਭਾਵੇਂ ਹੋ ਜਾਏ ਐਸਆਈਟੀ ਦੀ ਗੱਲ, ਤਾਂ ਕਿ ਮੁੱਖ ਮੰਤਰੀ ਜਿਹੜਾ ਇਹਨਾਂ ਨੂੰ ਪਿੱਛੋਂ ਚਾਬੀ ਭਰ ਰਿਹਾ, ਉਹਦੀ ਹੁੰਦੀ ਕਿ ਨਹੀਂ ਹੁੰਦੀ?
ਲੱਗਦਾ ਸਰਕਾਰ
ਤੁਸੀਂ ਆਪ ਸਿਆਣੇ ਹੋ, ਜਿਹੜਾ ਅਫਸਰ ਨੂੰ ਚਿੱਠੀ ਕੱਢਤੀ ਸਰਕਾਰ ਨੇ, ਹੋਮ ਸੈਕਟਰੀ ਤਾਂ ਹੋਮ ਮਿਨਿਸਟਰ ਥੱਲੇ ਹੈ ਨਾ, ਹੋਮ ਮਿਨਿਸਟਰ ਕੌਣ? Chief minister. 29/12 ਨੂੰ ਉਹਨਾਂ ਨੂੰ ਚਿੱਠੀ ਕੱਢਤੀ ਕਿ thank you very much, ਤੁਹਾਡੀਆਂ ਸੇਵਾਵਾਂ ਦਾ ਧੰਨਵਾਦ ਜੋ ਤੁਸੀਂ ਰੈਂਡਰ ਕੀਤੀਆਂ ਨੇ, ਤੇ ਫਿਰ ਉਹਨਾਂ ਨੂੰ 30 ਤਰੀਕ ਤਾਂ ਡਿਮਾਂਡ ਹੀ ਨਹੀਂ ਕਰਦੀ ਮੈਨੂੰ ਸੱਦਣ ਲਈ, ਮਗਰ ਕਿਤੇ ਮੁੱਖ ਮੰਤਰੀ ਸਾਹਿਬ ਦੀ ਈਗੋ ਸੈਟੀਸਫਾਈ ਕਰਾਉਣੀ ਸੀ। ਹੋਈ ਕਿ ਨਹੀਂ ਹੋਈ, ਇਹ ਉਹ ਦੱਸ ਦੇਵੇ। ਇਸ ਲਈ ਮੈਂ ਕਹਿੰਦਾ ਅਫਸਰਾਂ ਨੂੰ ਵਰਤਣਾ ਛੱਡੋ, ਆਪ ਹੀ ਐਸਆਈਟੀ ਦੇ ਚੇਅਰਮੈਨ ਬਣੋ। ਮਾਸਟਰ ਮਹਿੰਦਰ ਸਿੰਘ ਦੇ ਮੁੰਡੇ ਨੂੰ ਹੁਣ ਜੇ ਲੱਤਾਂ ਤੇ ਜਾਨ ਬਣ ਕੇ ਵਿਖਾਵੇ, ਨਹੀਂ ਤਾਂ ਮੈਂ ਸਮਝੂੰਗਾ ਨਹੀਂ ਜਾਨ, ਹੋਰ ਕੀ ਆ। ਅਗਲੀ ਵਾਰੀ ਦੀ ਮੈਂ ਅਗਲੀ ਵਾਰੀ ਦੱਸੂਗਾ, ਅੱਜ ਹੀ ਦੱਸ ਜੂੰਗਾ ਸਾਰੀਆਂ ਗੱਲਾਂ, ਤੁਸੀਂ ਫਿਰ ਚਲਾਈ ਜਾਣੀਆਂ।
Thank you ਜੀ। ਤਾਂ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਐਸਆਈਟੀ ਦੇ ਅੱਗੇ ਪੇਸ਼ ਹੋਏ ਸੀ। ਪੇਸ਼ ਹੋਣ ਤੋਂ ਬਾਅਦ ਬਿਕਰਮ ਸਿੰਘ
ਇਹ ਅਕਾਲੀ ਦਲ ਲੁਧਿਆਣਾ ਲੋਕ ਸਭਾ ਦਾ ਟਿਕਟ।
ਉਹਦਾ ਨਾ ਇਲਾਜ ਕਰਾ ਦਿਓ ਪਹਿਲਾਂ, ਉਹਦਾ ਬਹੁਤ ਕੁਝ ਬੋਲ ਜਾਂਦਾ, ਅਬਲੀਆਂ ਟਬਲੀਆਂ ਮਾਰੀ ਜਾਂਦਾ, ਉਹਦੇ ਨਾ ਪਰਵਾਹ ਕਰਿਆ ਕਰੋ।
ਐਸਆਈਟੀ ਨੂੰ
ਉਹਨੂੰ ਇਹ ਗੱਲ ਪੁੱਛੀ ਕਿ ਅੱਜ ਤਾਂ ਤੈਨੂੰ ਬਾਦਲ ਸਾਹਿਬ ਤੇ ਇੰਨਾ ਨੁਕਸ ਲੱਭੀ ਜਾਂਦਾ, ਉਦੋਂ ਆ ਕੇ ਚਰਨਾਂ 'ਚ ਬੈਠਿਆ ਰਹਿੰਦਾ ਸੀਗਾ, ਬਾਪੂ ਜੀ, ਬਾਪੂ ਜੀ, ਬਾਪੂ ਜੀ। ਇਸ ਲਈ ਰਹਿਣ ਦੇ ਭਾਊ ਉਹਦੀਆਂ ਗੱਲਾਂ, ਉਹ ਥੋੜਾ ਉਹਦਾ ਤਾਂ ਸਰਕਾਰੀ ਬੰਦਾ ਹੈ, ਜਿਹਦੀ ਸਰਕਾਰ ਉਹਦਾ ਬਾਪੂ। ਅੱਜ ਕੱਲ ਉਹਨੇ ਭਗਵੰਤ ਮਾਨ ਨੂੰ ਬਾਪੂ ਬਣਾ ਲਿਆ, ਪਹਿਲਾਂ ਕੈਪਟਨ ਸਾਹਿਬ ਨੂੰ ਬਣਾ ਲਿਆ ਸੀ, ਉਹ ਤੋਂ ਪਹਿਲਾਂ ਸਾਡਾ ਬਾਪੂ ਉਹਦਾ ਬਾਪੂ ਬਣ ਗਿਆ। ਇਸ ਲਈ ਉਹਦੀਆਂ ਗੱਲਾਂ ਛੱਡੋ, ਕੋਈ ਕੰਮ ਦੀ ਗੱਲ ਕਰੋ।
ਮਜੀਠੀਆ ਸਾਹਿਬ, ਪਹਿਲਾਂ 7.5 ਘੰਟੇ
ਹਾਂਜੀ।
ਐਸਆਈਟੀ ਤੁਸੀਂ ਕਹਿ ਰਹੇ ਹੋ ਬੇਸਲੈਸ ਕਰ ਰਹੀ ਹੈ, ਤਾਂ ਲੀਗਲੀ ਚੈਲੰਜ ਵੀ ਕਰੋਗੇ ਨਾ?
ਉਹ ਸਭ ਕੁਝ ਕਰਾਂਗੇ, ਤੁਹਾਨੂੰ ਸਮੇਂ ਨਾਲ ਦੱਸਾਂਗੇ।
ਮਜੀਠੀਆ ਸਾਹਿਬ, ਪਹਿਲਾਂ 7 ਘੰਟੇ ਪੁੱਛਗਿੱਛ, ਅੱਜ ਵੀ 4 ਤੋਂ 5 ਘੰਟੇ ਦਾ ਸਮਾਂ ਹੋ
ਚਲੋ ਇਸੇ ਬਹਾਨੇ ਮੇਰਾ ਵੀ ਉਹ ਨਹੀਂ ਨਹੀਂ, ਇਹਨਾਂ ਦੀ ਤਾਂ ਭਾਵੇਂ ਹੋ ਜਾਏ ਐਸਆਈਟੀ ਦੀ ਗੱਲ, ਤਾਂ ਕਿ ਮੁੱਖ ਮੰਤਰੀ ਜਿਹੜਾ ਇਹਨਾਂ ਨੂੰ ਪਿੱਛੋਂ ਚਾਬੀ ਭਰ ਰਿਹਾ, ਉਹਦੀ ਹੁੰਦੀ ਕਿ ਨਹੀਂ ਹੁੰਦੀ?
ਲੱਗਦਾ ਸਰਕਾਰ
ਤੁਸੀਂ ਆਪ ਸਿਆਣੇ ਹੋ, ਜਿਹੜਾ ਅਫਸਰ ਨੂੰ ਚਿੱਠੀ ਕੱਢਤੀ ਸਰਕਾਰ ਨੇ, ਹੋਮ ਸੈਕਟਰੀ ਤਾਂ ਹੋਮ ਮਿਨਿਸਟਰ ਥੱਲੇ ਹੈ ਨਾ, ਹੋਮ ਮਿਨਿਸਟਰ ਕੌਣ? Chief minister. 29/12 ਨੂੰ ਉਹਨਾਂ ਨੂੰ ਚਿੱਠੀ ਕੱਢਤੀ ਕਿ thank you very much, ਤੁਹਾਡੀਆਂ ਸੇਵਾਵਾਂ ਦਾ ਧੰਨਵਾਦ ਜੋ ਤੁਸੀਂ ਰੈਂਡਰ ਕੀਤੀਆਂ ਨੇ। ਤੇ ਫਿਰ ਉਹਨਾਂ ਨੂੰ 30 ਤਰੀਕ ਤਾਂ ਡਿਮਾਂਡ ਹੀ ਨਹੀਂ ਕਰਦੀ ਮੈਨੂੰ ਸੱਦਣ ਲਈ, ਮਗਰ ਕਿੱਥੇ ਮੁੱਖ ਮੰਤਰੀ ਸਾਹਿਬ ਦੀ ਈਗੋ ਸੈਟੀਸਫਾਈ ਕਰਾਉਣੀ ਸੀ। ਹੋਈ ਕਿ ਨਹੀਂ ਹੋਈ, ਇਹ ਉਹ ਦੱਸ ਦੇਵੇ। ਇਸ ਲਈ ਮੈਂ ਕਹਿੰਦਾ ਅਫਸਰਾਂ ਨੂੰ ਵਰਤਣਾ ਛੱਡੋ, ਆਪ ਹੀ ਐਸਆਈਟੀ ਦੇ ਚੇਅਰਮੈਨ ਬਣੋ। ਮਾਸਟਰ ਮਹਿੰਦਰ ਸਿੰਘ ਦੇ ਮੁੰਡੇ ਨੂੰ ਹੁਣ ਜੇ ਲੱਤਾਂ ਤੇ ਜਾਨ ਬਣ ਕੇ ਵਿਖਾਵੇ, ਨਹੀਂ ਤਾਂ ਮੈਂ ਸਮਝੂੰਗਾ ਨਹੀਂ ਜਾਨ, ਹੋਰ ਕੀ ਆ। ਅਗਲੀ ਵਾਰੀ ਦੀ ਮੈਂ ਅਗਲੀ ਵਾਰੀ ਦੱਸੂਗਾ, ਅੱਜ ਹੀ ਦੱਸ ਦੂੰਗਾ ਸਾਰੀਆਂ ਗੱਲਾਂ, ਤੁਸੀਂ ਫਿਰ ਚਲਾਈ ਜਾਣੀਆਂ।
Thank you ਜੀ। ਤਾਂ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਐਸਆਈਟੀ ਦੇ ਅੱਗੇ ਪੇਸ਼ ਹੋਏ ਸੀ। ਪੇਸ਼ ਹੋਣ ਤੋਂ ਬਾਅਦ ਬਿਕਰਮ ਸਿੰਘ